ਇੱਕ ਤੇ ਪੰਕਤੀ ਆਪ ਜੀ ਦੇ ਨਾਲ ਸਾਂਝੀ ਕਰ ਦਿੱਤੀ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਸਦ ਅਰਥ ਹੈ ਸੈਂਕੜੇ ਵਾਰ। ਫਿਰ ਜਦੋਂ ਆਪ ਜੀ ਟੋਡੀ ਰਾਗ ਵਿੱਚ ਸਤਿਗੁਰੂ ਜੀ ਕਾ ਇੱਕ ਬਚਨ ਪੜ੍ਹਦੇ ਹੋ, ਜਿੱਥੇ ਹਜ਼ੂਰ ਆਖਦੇ ਨੇ, ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਉੱਥੇ ਸਦ ਬਖਸ਼ਿੰਦ, ਉੱਥੇ ਸਦ ਅਰਥ ਸੈਂਕੜੇ ਵਾਰ ਨਹੀਂ ਹੈ, ਉੱਥੇ ਸਦ ਅਰਥ ਹੈ ਸਦਾ ਹੀ, ਹਮੇਸ਼ਾ ਹੀ। ਤੇ ਫਿਰ ਪਾਵਨ ਅੰਕ 923 ਤੇ ਬਾਬਾ ਸੁੰਦਰ ਜੀ ਦੀ ਬਾਣੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੇ ਪੜਪੋਤਾ ਜੀ, ਉਹਨਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਅਖੀਰ ਸਮੇਂ ਦੇ ਜਿਹੜੇ ਬੋਲ ਸਨ, ਉਹਨਾਂ ਨੂੰ ਕਲਮਬੰਦ ਕੀਤਾ, ਇੱਕ ਬਾਣੀ ਰੂਪ ਬਣਾਇਆ ਤੇ ਉਹਦਾ ਜਿਹੜਾ ਸਿਰਲੇਖ ਦਿੱਤਾ ਹੈ ਰਾਮਕਲੀ ਸੱਦ। ਉੱਥੇ ਵੀ ਆਹੀ ਅੱਖਰ ਲਿਖਿਆ ਹੋਇਆ ਹੈ, ਸੱਸਾ ਤੇ ਦੱਦਾ ਇੱਕ ਔਂਕੜ ਪਿਆ ਹੋਇਆ ਹੈ। ਤੇ ਉਥੇ ਸੱਦ ਦਾ ਅਰਥ ਸੱਦਾ ਹੈ, ਪਰਮੇਸ਼ਰ ਦੇ ਘਰ ਵਿੱਚੋਂ ਆਇਆ ਸੱਦਾ, ਜਿਹੜਾ ਸਾਨੂੰ ਸਾਰਿਆਂ ਨੂੰ ਪੈਂਦਾ ਹੈ। ਜੋ ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ ਨੇ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਉਹ ਸੱਦਾ ਭਾਵ ਮੌਤ ਰੂਪੀ ਸੱਦਾ ਜੋ ਪਰਮੇਸ਼ਰ ਦੇ ਘਰ ਵਿੱਚੋਂ ਹਰ ਇੱਕ ਘਰ ਪਹੁੰਚਦਾ ਹੈ। ਇਸ ਕਰਕੇ ਸੱਦ ਅੱਖਰ ਦੇ ਤਿੰਨ ਵੱਖੋ ਵੱਖਰੇ ਅਰਥ ਨੇ।